ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਚੋਲਾ ਸਾਹਿਬ ਤੋਂ ਸੰਗਤ ਦਾ ਅਫੀਦਾਨ ਤੋਂ ਫੋਨ ਆ ਰਿਹਾ ਸੀ ਵੀ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਤੋਂ ਵੀਡੀਓ ਭੇਜੀ ਗਈ ਸੀ ਜਿਹਦੇ ਵਿੱਚ ਇਹ ਜਿਹੜਾ ਮਨੋਖਿਆ ਸਾਹਿਬ ਸਿਕਨਾਜ ਦਾ ਸੰਤੋਖ ਸਿੰਘ ਪਿਤਾ ਇਹਦਾ ਦੇ ਚੋਲਾ ਸਾਹਿਬ ਦਾ ਇਹ ਵਾਸੀ ਹੈ ਰੋਡ ਦੇ ਉੱਤੇ ਜਗਤਾ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਇਚਰੇ ਦੇ ਉੱਤੇ ਕੋਈ ਉੱਥੇ ਸਥਾਨ ਨਹੀਂ ਹੈਗਾ ਕੁਛ ਨਹੀਂ ਸਰਪੰਚ ਸਾਹਿਬ ਨੇ ਲਾਇਆ 10 15 ਫੁੱਟ ਦਾ ਪਰ ਜਿਹੜੀ ਇਹਦੀ ਵੀਡੀਓ ਸਾਡੇ ਨਾਲ ਪਹੁੰਚੀ ਸੀ ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸੰ ਪਾਸ਼ਾ ਵਾ ਗੁਰੂ ਗੋਬਿੰਦ ਸਿੰਘ ਤੇ ਮੇਰੇ ਜਿਹੜੇ ਬੱਚੇ ਨੇ ਠੀਕ ਮਨ ਲਗਾ ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬ ਜੀ ਦਾ ਰੂਪ ਨੇ ਚਾਰ ਵਿੱਚ ਬੈਠੇ ਨੇ ਇਹਦੇ ਪਦ ਤੇ ਪਦ ਆਪ ਵੀ ਕੈਮਰਾ ਚੋ ਵੀ ਕਰਦੇ ਨੇ ਪਰ ਇਹ ਪਿੰਨਰ ਜੀ ਉਹ ਮੇਰੇ ਜਿਹੜੇ ਬੱਚੇ ਨੇ ਉਹ ਜ਼ਿਆਦਾ ਨੇ ਤੇ ਮੈਂ ਜਿਹੜਾ ਵਾਂ ਉਹ ਦਸਮਾ ਬਾਸ਼ਨਾਵਾਂ ਦਾ ਸੋਮ ਗੁਰੂ ਆ ਸਿੱਧੇ ਰੋਗ ਨੇ ਕਹਿੰਦਾ ਸਿੱਧੇ ਚ ਕਹਿੰਦਾ ਸਰ ਜਿਤਨਾ ਵੀ ਕਹਿੰਦਾ ਪਰ ਇਹ ਇੰਦਾ ਗੱਲ ਹੋਈ ਆ ਤੇ ਇਹ ਗੱਲੇ ਨੇ ਹੁਣ ਮੰਨੀ ਨਹੀਂ ਆ ਅਸੀਂ ਅੱਗੋਂ ਅੱਜ ਆਈਏ ਜੀ ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ ਪ੍ਰੇਮ ਪਿਆਰ ਨਾਲ ਸਮਝਾਇਆ ਪਰ ਪ੍ਰਸ਼ਾਸਨ ਦੇ ਕੋਲ ਲੈ ਗਿਆ ਆਏ ਆ ਪਰ ਚਲੋ ਇਹਨਾਂ ਗਲਤੀ ਜਿਹੜੀ ਉਹ ਮੰਨਦੀਆਂ ਨਾਲ ਜਿਹੜੇ ਸਿੰਘ ਆ ਜਾਂਦੇ ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਕਿ ਤੁਹਾਰੀ ਇਹਨੂੰ ਗਲਤੀ ਜਿਹੜਾ ਸਾਸਕਾ ਰੱਤਾ ਦੀ ਮੁਬਦ ਪਜਾਵੇ ਪਰ ਉਹ ਇੱਕ ਦੇ ਵਿੱਚ ਜੇਕਰ ਦੁਬਾਰਾ ਇਹ ਨਹੀਂ ਕਰੂਗਾ ਤੇ ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣਗੇ ਮਹਾਰਾਜ ਜਿਹਦੇ ਕੋਲ ਸਿੰਘਾਂ ਦੇ ਕੋਲ ਉਹ ਲੈ ਲਈ ਜਾਊਗੀ ਸੋ ਇਸ ਕਰਕੇ ਅੱਜ ਜਿਹੜਾਵਾ ਇਹਦੇ ਕੋਲੋਂ ਮਾਫੀਨਾਮਾ ਲਿਖਾ ਲਿਆ ਕਿਉਂਕਿ ਇਹ ਬੰਦਾ ਪ੍ਰਮਦਸਨ ਪਾਸ਼ਾ ਦਾ ਰੂਪ ਤੇ ਆਪਣੇ ਮੋਨੇ ਪਤ ਬੱਚਿਆਂ ਨੂੰ ਚਾਰ ਸਹਿਜ ਦਾ ਰੂਪ ਦਾ ਹਸਤਾ ਸੀ ਕੋਈ ਬਹੁਤ ਕੁਝ ਇਹ ਬੋਲਦਾ ਨਾ ਕਿ ਮੈਂਟਲੀ ਆਪ ਸਦੇ ਤੇ ਨਾ ਹੀ ਕੁਝ ਹੋ ਰਿਹਾ ਜੱਗਾ ਭਲਾ ਬਨੋ ਕਿਆ ਕੰਮ ਕਰਦਾ ਪਰ ਇਹ ਪਹਿਲਾਂ ਨਹੀਂ ਤੁਹਾਨੂੰ ਪਹਿਲਾਂ ਵੀ ਬਹੁਤ ਹੋਰ ਦੇ ਸਾਡੇ 15 ਦੇ ਵਿੱਚ ਇਦਾਂ ਦੇ ਹੈਗੇ ਨੇ ਚੌੜ ਕਿਸਮ ਦੇ ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ ਸਰਕਾਰੀ ਜਗ੍ਹਾ ਤੇ ਨਿਸ਼ਾਨ ਸਾਹਿਬ ਲਾ ਕੇ ਤੇ ਇਹ ਗੱਲਾਂ ਕਰਨ ਦਾ ਮਕਸਦ ਇਹ ਹੀ ਹੈਗੇ ਨੇ ਕੋਲੇ ਪਾਏ ਲੋਕ ਨੇ ਜਿਹੜੇ ਪਰਗੇ ਹੋਏ ਗੁਰੂ ਦਾ ਰੋਲ ਨਹੀਂ ਉਹ ਇਹਦੇ ਮਾਰੇ ਪਾਈ ਜਾਂਦੇ ਨੇ ਇਹਨਾਂ ਨੂੰ ਬਾਅਦ ਚ ਭਾਬੇ ਉਹਨਾਂ ਨੇ ਦੇਖ ਸੋ ਅੱਜ ਇਹ ਮੈਂ ਇਹ ਸਭ ਆ ਕੇ ਨਿਖਤ ਕਰਾਈ ਹੈ ਤੇ ਉਹ ਮਾਰੇ ਨਾਮ ਲਗਾਇਆ ਜੇ ਕਰੀ ਤਾਂ ਵਾਲਾ ਨਹੀਂ ਕੱਲਦਾ फे महाराज कृपा करण सेवा लैणे शर्ती करण नथी पाई जाउगी वाहिगुरू जी ख़ालसा वाहि